ਕਵੀਸ਼ਰੀ ਜਥਾ ਭਾਈ ਬਗੀਚਾ ਸਿੰਘ ਜੀ ਖਡੂਰ ਸਾਹਿਬ ਵਾਲੇ ਆਪ ਸੰਗਤ ਨੂੰ 7:10 ਤੱਕ ਨਿਹਾਲ ਕਰਨਗੇ। ਉਪਰੰਤ ਨਾਮ ਸਿਮਰਨ 1 ਘੰਟੇ ਦੇ ਲਈ, ਉਪਰੰਤ ਢਾਡੀ ਦਰਬਾਰ ਸਜੇਗਾ। ਆਪ ਸਰਬੱਤ ਸੰਗਤ ਨੇ ਲਾਹਾ ਪ੍ਰਾਪਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ। ਦਇਆਵਾਨ ਕਿਰਪਾਲੂ ਐ ਦਰਵੇਸ਼ ਪਿਤਾ, ਦਇਆ ਕਰ ਦਿਓ ਦਾਤਾ ਜੀ ਦੁਰਕਾਰਿਆਂ ਤੇ। ਓ ਮਿਹਰਬਾਨ ਬਖਸ਼ੰਦ ਮੇਰੇ ਮੁਰਗੇਸ਼ ਪਿਤਾ, ਮਿਹਰਾਂ ਕਰ ਦਿਓ ਜੀ ਕਰਮਾਂ ਦੇ ਮਾਰਿਆਂ ਤੇ। ਤੇਰੇ ਕਦਮਾਂ ਦੇ ਵਿੱਚ ਰੁਲਦੀਆਂ ਬਾਦਸ਼ਾਹੀਆਂ ਨੇ, ਤੂੰ ਯਾਰ ਗਰੀਬਾਂ ਦਾ ਤੇ ਮਾਣ ਨਿਮਾਣਿਆਂ ਦਾ। ਹੋ ਤੁਸੀਂ ਮਸਕੀਨਾਂ ਨੂੰ ਬਖਸ਼ੀਆਂ ਪਾਤਸ਼ਾਹੀਆਂ ਨੇ, ਤੂੰ ਬਾਦਸ਼ਾਹ ਸੱਤਿਆ ਸੱਚੀਂ ਮਾਣ ਨਿਮਾਣਿਆਂ ਦਾ। ਤੂੰ ਬਾਦਸ਼ਾਹ ਸੱਤਿਆ ਸੱਚੀਂ ਤਾਣ ਨਿਤਾਣਿਆਂ ਦਾ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ।
ਵਾਹ ਭਾਈ।
ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ।
ਵਾਹਿਗੁਰੂ। ਜਿਉਂ ਜੋਬਨ ਫੁੱਲ ਗੁਲਾਬੀ ਦਾ ਇੱਕ ਮਹਿਲ ਬਣਾਉਣਾ ਗੱਲਾਂ ਦਾ, ਜਿਉਂ ਆ ਜਾਣ ਹਾੜ ਖਿਆਲਾਂ ਦੇ, ਜੋ ਵਹਿਣ ਸਮੁੰਦਰੀ ਛੱਲਾਂ ਦਾ।
ਬੈਠਣ ਲਈ ਕਾਵਿ ਪ੍ਰੇਮੀ ਦੇ ਖਿਆਲਾਂ ਦਾ ਫਰਸ਼ ਵਿਛਾਉਣਾ ਮੈਂ, ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਜਿਉਂ ਜੋਬਨ ਫੁੱਲ ਗੁਲਾਬੀ ਦਾ ਇੱਕ ਮਹਿਲ ਬਣਾਉਣਾ ਗੱਲਾਂ ਦਾ, ਓ ਆ ਜਾਣ ਹਾੜ ਖਿਆਲਾਂ ਦੇ, ਜੋ ਵਹਿਣ ਸਮੁੰਦਰੀ ਛੱਲਾਂ ਦਾ।
ਬੈਠਣ ਲਈ ਕਾਵਿ ਪ੍ਰੇਮੀ ਦੇ ਖਿਆਲਾਂ ਦਾ ਫਰਸ਼ ਵਿਛਾਉਣਾ ਮੈਂ, ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਧੁੱਪ ਲੱਗਣ ਤੇ ਰੰਗ ਗੁੱਟੇ ਦਾ ਚਮਕੇ ਤੇ ਚਮਕਾਂ ਮਾਰੇ ਜੀ, ਇੱਕ ਬਣੇ ਬਗੀਚਾ ਛੰਦਾਂ ਦਾ, ਅੰਬਰ ਜਿਉਂ ਚਮਕਣ ਤਾਰੇ ਜੀ।
ਫੁੱਲ ਰੀਝਾਂ ਹਾਰ ਪਰੋ ਕੇ ਤੇ ਸੰਗਤਾਂ ਦੇ ਗਲ ਵਿੱਚ ਪਾਉਣਾ ਮੈਂ, ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਹੱਸੇ ਪਈ ਕੁਦਰਤ ਕਾਦਰ ਦੀ, ਹਾਂ, ਹੱਸੇ ਪਈ ਕੁਦਰਤ ਕਾਦਰ ਦੀ, ਫੁੱਲ ਟਹਿਕਣ ਅਜਬ ਬਹਾਰਾਂ ਦੇ, ਦਿਲ ਮਹਿਕ ਬਣੇ ਕਸਤੂਰੀ ਦੀ, ਕੱਟ ਦੇਵਾਂ ਰੋਗ ਬਿਮਾਰਾਂ ਦੇ।
ਪਲ ਵਿੱਚ ਪਛਾਣਾਂ ਝੂਠੇ ਨੂੰ, ਸੱਚੇ ਦਾ ਸੱਚ ਜਤਾਉਣਾ ਮੈਂ, ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਕਵਿਤਾ ਦੀਆਂ ਨਦੀਆਂ ਤਰ ਕੇ ਤੇ, ਹਾਂ, ਕਵਿਤਾ ਦੀਆਂ ਨਦੀਆਂ ਤਰ ਕੇ ਤੇ ਲੰਘ ਜਾਵਾਂ ਪਾਰਲੇ ਕੰਢੇ ਤੇ, ਅਮਨਾਂ ਦਾ ਦੇਵੇ ਢੰਡੋਰਾ ਪਈ ਇੱਕ ਘੁੱਗੀ ਨੀਲੇ ਝੰਡੇ ਤੇ।
ਜੇ ਧਰਮ ਦੀ ਰਾਖੀ ਕਰਨੀ ਪਈ ਤਾਂ ਖੰਡਾ ਵੀ ਖੜਕਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਦਿਲ ਬਣ ਜੇ ਸੁਲਝੇ ਸ਼ਹਿਰਾਂ ਦਾ, ਲੱਗ ਕੰਨੇ ਦੀ ਨਾ ਕਾਟ ਰਹੇ, ਸੱਚ ਆਖਾਂ ਮੈਨੂੰ ਪਤਾ ਨਹੀਂ ਮਜਨੂੰ ਦੀ ਕਿੰਨੀ ਵਾਟ ਰਹੇ।
ਗੁਲਦਸਤਾ ਬਣ ਜਾਏ ਹਾਸੇ ਦਾ, ਰੱਬ ਤੋਂ ਨਹੀਂ ਭੇਤ ਛੁਪਾਉਣਾ ਮੈਂ, ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਦੁਨੀਆ ਦੀ ਮਾਇਆ ਮੋਹਵੇ ਨਾ, ਮਨ ਸੱਚੀਆਂ ਗੱਲਾਂ ਕਰਦਾ ਰਹੇ, ਕੋਈ ਹੈਂਕੜਬਾਜ਼ ਡਰਾਵੇ ਨਾ, ਜੇ ਮਨ ਪਾਪਾਂ ਤੋਂ ਡਰਦਾ ਰਹੇ।
ਖੁਸ਼ੀਆਂ ਵਿੱਚ ਗਮ ਦਾ ਪਤਾ ਨਹੀਂ, ਹਾਂ ਵਾਸੀ ਜਗਤ ਪਰਾਉਣਾ ਮੈਂ, ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਗੇਂਦਾਂ ਤੇ ਗੁੱਟਾਂ ਕਲੀਆਂ ਜੀ ਕਿਤੇ ਲਾਜਵੰਤੀਆਂ ਮਹਿਕਣ ਜੀ, ਕਿਤੇ ਨਰਗਸ ਤੇ ਰਾਤ ਰਾਣੀ ਰਲ ਹਣੀਆਂ ਤੇ ਮਰੂਆਂ ਟਹਿਕਣ ਜੀ।
ਦੀਵਾ ਜਗ ਪੈ ਸਚਿਆਈ ਦਾ, ਖਿਆਲਾਂ ਦਾ ਤੇਲ ਮਚਾਉਣਾ ਮੈਂ, ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਜੇ ਸਾਹਿਬਾ ਤੇਰੀ ਮਿਹਰ ਹੋਵੇ, ਜੇ ਸਾਹਿਬਾ ਤੇਰੀ ਮਿਹਰ ਹੋਵੇ, ਪਾਪੀ ਤੋਂ ਅਲਦ ਕਰਾ ਦੇਵੇਂ, ਪਰ ਪੁੱਠੀ ਨਿਗਾਹ ਕਰੇ ਜੇ ਤੂੰ, ਸ਼ੇਰਾਂ ਨੂੰ ਘਾਸ ਚਰਾ ਦੇਵੇਂ।
ਕਵਿਤਾ ਦੀ ਵਾਟ ਅਮੁੱਕ ਦਿਸੇ, ਕਰ ਮਿਹਰ ਤੇ ਪੰਥ ਮੁਕਾਉਣਾ ਮੈਂ। ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਰਹੇ ਪੂਰਾ ਅਦਬ ਬਜ਼ੁਰਗੀ ਦਾ ਤੇ ਦਿਲ ਵਿੱਚ ਕਾਹਲੋਂ ਆਵੇ ਨਾ, ਨਾ ਜੱਟ ਨਿੰਦੇ ਚਮਿਆਰਾਂ ਨੂੰ, ਕੋਈ ਲੋਕ ਵਿਖਾਵਾ ਖਾਵੇ ਨਾ।
ਫਰਜ਼ਾਂ ਦਾ ਭਾਰ ਬੇਓੜ ਕਹੇ, ਕਰ ਮਿਹਰ ਤੇ ਤੋੜ ਪਹੁੰਚਾਉਣਾ ਮੈਂ। ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਸੋਹਣੀ ਦੀ ਜੈਸੇ ਸੁੰਦਰਤਾ, ਸੋਹਣੀ ਦੀ ਜੈਸੇ ਸੁੰਦਰਤਾ, ਲਫ਼ਜ਼ਾਂ ਦੀ ਐਸੀ ਸ਼ਾਨ ਬਣੇ, ਸਚਾਈ ਸ਼ੀਸ਼ੇ ਦੱਸਣ ਪਏ, ਸੱਚੀ ਗੱਲ ਜੱਗ ਦੀ ਜਾਨ ਬਣੇ।
ਤਾਂ ਪੂਜਾਂਗਾ ਜੋ ਮੰਨੇਗਾ, ਐਵੇਂ ਨਹੀਂ ਸੀਸ ਝੁਕਾਉਣਾ ਮੈਂ। ਫੁੱਲ ਰੰਗ ਬਿਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਗਾਉਣੀ ਜੋ ਮਸਤ ਜਗੀਰੇ ਦੀ, ਹਾਂ, ਗਾਉਣੀ ਜੋ ਮਸਤ ਜਗੀਰੇ ਦੀ, ਪਿੰਡ ਪਿੰਡ ਵਿਚਾਰਾਂ ਬਣ ਜਾਵੇ। ਗੱਲ ਲਿਖੇ ਕਲਮ ਜੋ ਜੋਗੀ ਦੀ, ਗੁਰਮੁਖ ਦੀਆਂ ਧਾਰਾਂ ਬਣ ਜਾਵੇ।
ਗੱਲ ਕਰਨੀ ਅਸਲ ਆ ਅੰਦਰ ਦੀ, ਐਵੇਂ ਨਹੀਂ ਭੇਖ ਵਿਖਾਉਣਾ ਮੈਂ। ਫੁੱਲ ਰੰਗ
ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਸਤਿਗੁਰੂ ਜੀ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਪਾਵਨ ਪਵਿੱਤਰ ਬਚਨ ਨੇ, ਏਕ ਬਗੀਚਾ ਪੇੜ ਘਨ ਕਰਿਆ। ਇਹ ਸਾਰਾ ਸੰਸਾਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦਾ ਬਗੀਚਾ ਹੀ ਹੈ। ਅਸੀਂ ਸਾਰੇ ਫੁੱਲ ਹਾਂ ਵਾਹਿਗੁਰੂ ਜੀ ਦੇ। ਕਿਸੇ ਵਿੱਚੋਂ ਕਿਵੇਂ ਤਰ੍ਹਾਂ ਦੀ ਖੁਸ਼ਬੂ ਆ ਰਹੀ ਆ, ਸ਼ੁਭ ਗੁਣਾਂ ਰੂਪੀ, ਕਿਸੇ ਵਿੱਚੋਂ ਕਿਸੇ ਤਰ੍ਹਾਂ ਦੀ ਆ ਰਹੀ ਆ। ਜਿਹੜੇ ਫੁੱਲ ਟਾਹਣੀ ਨਾਲੋਂ ਟੁੱਟ ਜਾਂਦੇ ਨੇ, ਉਹਨਾਂ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਆ। ਆਪਣੇ ਅਸਲੇ ਨਾਲ, ਆਪਣੇ ਮੁੱਢ ਨਾਲ, ਆਪਣੇ ਮੂਲ ਦੇ ਨਾਲ ਜੁੜੇ ਰਹੀਏ ਤੇ ਅਸੀਂ ਸਾਰੇ ਸ਼ੁਭ ਗੁਣਾਂ ਦੀ ਸੁਗੰਧੀ ਵੰਡਦੇ ਰਹੀਏ। ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਸਾਨੂੰ ਅੱਜ ਪਹਿਲੀ ਵਾਰੀ ਇਸ ਸਟੇਜ ਤੇ ਸੇਵਾ ਨਿਭਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਚੰਦ ਕੁ ਸਾਡੇ ਕੋਲ ਮਿੰਟ ਹਨ। ਨਾਮ ਜਪਣ ਵਾਲੇ ਗੁਰਮੁਖ ਪਿਆਰੇ ਗੁਰੂ ਚਰਨਾਂ ਦੇ ਵਿੱਚ ਇਕੱਤਰ ਹੋਏ ਹਨ। ਸਾਡਾ ਜਨਮ ਹੀ ਸੰਸਾਰ ਦੇ ਵਿੱਚ ਨਾਮ ਜਪਣ ਵਾਸਤੇ, ਅਸੀਂ ਉਸ ਨਾਮੀ ਦੇ ਵਿੱਚ ਇੱਕ ਮਿੱਕ ਹੋਣ ਦੇ ਵਾਸਤੇ ਹੋਇਆ ਹੈ। ਇਸੇ ਨਾਲ ਸੰਬੰਧਿਤ ਕਵਿਤਾ ਆਪ ਸੰਗਤਾਂ ਦੀ ਸੇਵਾ ਵਿੱਚ ਅਸੀਂ ਪੇਸ਼ ਕਰਨੀ ਹੈ। ਸਤਿਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਵਾਓ, ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਕਿਰਪਾ ਕਰੋ, ਸਾਡੀ ਝੋਲੀ ਵਿੱਚ ਨਾਮਦਾਨ ਦੀਆਂ ਦਾਤਾਂ ਪਾਓ। ਅਸੀਂ ਸੰਸਾਰ ਦੇ ਵਿੱਚ ਆਏ ਹੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣ ਵਾਸਤੇ ਹਾਂ। ਇੰਜ ਸਾਧ ਸੰਗਤ ਜੀ ਬੇਨਤੀ ਕੀਤੀ ਜਾ ਰਹੀ ਹੈ।
ਅਪਰ ਅਪਾਰ ਤੇਰੀ ਮਹਿਮਾ ਮਾਲਕਾ ਜੀ ਕਥਨੇ ਤੋਂ ਬਾਰੀ ਐ। ਸਾਰੇ ਸੰਸਾਰ ਦੇ ਪ੍ਰਿਤਪਾਲਕਾ ਲੀਲਾ ਹੀ ਨਿਆਰੀ ਐ। ਸਾਰੇ ਸੰਸਾਰ ਦੇ ਪ੍ਰਿਤਪਾਲਕਾ ਲੀਲਾ ਹੀ ਨਿਆਰੀ ਐ।
ਜਿਨ੍ਹਾਂ ਤੈਨੂੰ ਗਾਇਆ ਜਨਮ ਸਵਾਰਿਆ, ਤੈਂ ਰਖਾਈ ਲਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਹਰ ਇੱਕ ਬਾਤ ਤੇਰੀ ਤਾਂ ਅਚਰਜ ਹੈ, ਨਹੀਂ ਕੋਈ ਗੋਝ ਖੁੱਲਦਾ। ਪਾਲੀ ਜਾਵੇਂ ਆਪੋ ਆਪਣੇ ਫਰਜ਼ ਹੈ, ਤੇਰਾ ਤਾਂ ਨਹੀਂ ਭੁੱਲਦਾ। ਪਾਲੀ ਜਾਵੇਂ ਆਪੋ ਆਪਣੇ ਫਰਜ਼ ਹੈ, ਤੇਰਾ ਤਾਂ ਨਹੀਂ ਭੁੱਲਦਾ।
ਥੰਮਾਂ ਬਾਝੋਂ ਕਿਵੇਂ ਗਗਨ ਖਿਲਾਰਿਆ, ਨਾ ਲਗਾਇਆ ਰਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਓ ਲਾਵੇ ਅੰਦਾਜ਼ਾ ਕਿਸ ਤਰ੍ਹਾਂ ਪ੍ਰਾਣੀ ਹੋਏ, ਓ ਲਾਵੇ ਅੰਦਾਜ਼ਾ ਕਿਸ ਤਰ੍ਹਾਂ ਪ੍ਰਾਣੀ ਐ ਤੇਰੇ ਕਾਰੋਬਾਰ ਦਾ। ਢਾਈ ਗੁਣਾ ਮਿੱਟੀ ਤੋਂ ਵਧੇਰੇ ਪਾਣੀ ਹੈ, ਡੋਬਦਾ ਨਾ ਖਾਰਦਾ। ਢਾਈ ਗੁਣਾ ਮਿੱਟੀ ਤੋਂ ਵਧੇਰੇ ਪਾਣੀ ਹੈ, ਡੋਬਦਾ ਨਾ ਖਾਰਦਾ।
ਕਿਵੇਂ ਤੂੰ ਸੋ ਮੇਰੇ ਘੜ ਕੇ ਖਿਲਾਰਿਆ, ਜੋ ਤੁਲਾਂ ਤੋਂ ਬਾਝ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਮਿੱਟੀ ਵਿੱਚੋਂ ਉੱਗ ਕੇ ਹਜ਼ਾਰਾਂ ਬੂਟੀਆਂ ਅਸਰ ਵਿਖਾਉਂਦੀਆਂ, ਰਸ ਵਿੱਚੋਂ ਬਣਦੇ ਨੇ ਟੀਕੇ ਟੂਟੀਆਂ ਜੋ ਰੋਗਾਂ ਨੂੰ ਗਵਾਉਂਦੀਆਂ। ਰਸ ਵਿੱਚੋਂ ਬਣਦੇ ਨੇ ਟੀਕੇ ਟੂਟੀਆਂ ਜੋ ਰੋਗਾਂ ਨੂੰ ਗਵਾਉਂਦੀਆਂ।
ਸਕਦਾ ਲਾ ਕੌਣ ਤੇਰਾ ਪਾਰਾਵਾਰ ਹੈ, ਸੁੰਦਰ ਰਿਵਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਆ ਮੁੱਕੇ ਨਾ ਖਜ਼ਾਨਾ ਤੇਰਾ, ਜੁੱਗ ਬੀਤ ਗਏ ਲੋਕ ਖਾਈ ਜਾਂਦੇ ਐ। ਪਤਾ ਨਹੀਂ ਕਿੰਨੇ ਕੁ ਉਮਰਾਂ ਬਤੀਤ ਗਏ, ਹੋਰ ਆਈ ਜਾਂਦੇ ਐ। ਪਤਾ ਨਹੀਂ ਕਿੰਨੇ ਕੁ ਉਮਰਾਂ ਬਤੀਤ ਗਏ, ਹੋਰ ਆਈ ਜਾਂਦੇ ਐ।
ਖਾਣਾ ਵੱਖੋ ਵੱਖਰਾ ਜਗਤ ਖਾ ਰਿਹਾ, ਜਿਉ ਜਿਹਾ ਸਮਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਬੜੇ ਰੰਗ ਵੇਖੇ ਬਹੁ ਆਨੰਦ ਮਾਣੇ ਨੇ, ਜੀ ਬੜੇ ਰੰਗ ਵੇਖੇ ਬਹੁ ਆਨੰਦ ਮਾਣੇ ਨੇ, ਤੇਰੇ ਰੰਗੀ ਘੁੱਲ ਕੇ। ਰਹਿੰਦੇ ਵੀ ਸਵਾਸ ਤੇਰੇ ਲੇਖੇ ਲਾਣੇ ਐ, ਦੌੜੀਏ ਨਾ ਭੁੱਲ ਕੇ। ਰਹਿੰਦੇ ਵੀ ਸਵਾਸ ਤੇਰੇ ਲੇਖੇ ਲਾਣੇ ਨੇ, ਦੌੜੀਏ ਨਾ ਭੁੱਲ ਕੇ।
ਤੇਰੇ ਸਦਕਾ ਹੀ ਸਾਡਾ ਸਤਿਕਾਰ ਆ, ਬੈਂਕਾਂ ਤਾਂ ਮੁਥਾਜ ਹੈ।
ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਸਾਡੇ ਸਾਰਿਆਂ ਦੀ ਝੋਲੀ ਵਿੱਚ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਕਵਿਤਾ ਦਾ ਇੱਕ ਬਹੁਤ ਵੱਡਾ ਸਮੁੰਦਰ ਹੈ। ਮੇਰੇ ਸਾਥੀ ਭਾਈ ਸਤਨਾਮ ਸਿੰਘ ਸੱਤਾ ਫਰੀਦ ਸਰਾਏ, ਇਹਨਾਂ ਨੇ ਸੈਂਕੜੇ ਕਵਿਤਾਵਾਂ ਲਿਖੀਆਂ ਨੇ। ਨੀਚੇ ਲੰਗਰ ਵਿੱਚ ਜਿਹੜੇ ਸ਼ਹੀਦ ਸਿੰਘਾਂ ਦੀਆਂ ਤਸਵੀਰਾਂ ਲੱਗੀਆਂ ਨੇ, ਉਹਨਾਂ ਨੂੰ ਸਮਰਪਿਤ ਵੀ ਅਨੇਕਾਂ ਕਵਿਤਾਵਾਂ ਹਨ ਸਾਡੇ ਕੋਲ। ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਇੱਥੇ ਹੀ ਸਾਧ ਸੰਗਤ ਜੀ ਸਮਾਪਤੀ ਹੈ। ਸਾਰਿਆਂ ਗੁਰਮੁਖਾਂ ਪਿਆਰਿਆਂ ਦਾ ਬਹੁਤ ਧੰਨਵਾਦ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਮਹਾਨ ਕਿਰਪਾ ਮਿਹਰਾਮਤ ਹੋ ਰਹੀ ਹੈ। ਆਪ ਜੀ ਬਹੁਤ ਹੀ ਪ੍ਰੇਮ ਸਹਿਤ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਸਜੇ ਹੋਏ ਦੀਵਾਨਾਂ ਦਾ ਆਨੰਦ ਪ੍ਰਾਪਤ ਕਰ ਰਹੇ ਹੋ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਗੀਚਾ ਸਿੰਘ ਜੀ, ਤਿਨਾਂ ਦੇ ਕਵੀਸ਼ਰੀ ਜਥੇ ਨੇ ਬਹੁਤ ਹੀ ਸੁਰੀਲੀਆਂ ਅਤੇ ਬੁਲੰਦ ਆਵਾਜ਼ਾਂ ਦੇ ਵਿੱਚ ਆਪ ਸੰਗਤਾਂ ਨੂੰ ਕਾਵਿ ਰਚਨਾ ਦੇ ਰਾਹੀਂ ਕਾਵਿ ਰੂਪ ਦੇ ਵਿੱਚ ਸਤਿਗੁਰੂ ਜੀਆਂ ਦਾ ਜਸ, ਸਤਿਗੁਰੂ ਜੀਆਂ ਦੀ ਵਡਿਆਈ ਸਰਵਣ ਕਰਵਾਈ ਹੈ। ਜੀਓ ਆਇਆਂ ਨੂੰ, ਧੰਨਵਾਦ ਸਤਿਕਾਰਤ ਜਥੇ ਦਾ। ਸੋ ਹੁਣ ਸਮਾਂ ਹੈ ਸਿਮਰਨ।